ਕਾਤਾਂ ਖੜ ਜਾਈਏ ਮੰਨਦੇ ਨਹੀਂ ਹਾਰ ਓਏ ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ ਓਏ ਭਾਵੇਂ ਤੰਬੂਆਂ ਚ ਰਾਤਾਂ ਗੁਜ਼ਾਰਦੇ ਲੜਾਂਗੇ ਤੇਰੇ ਨਾਂ ਆਈ ਆਫਤੇ ਨੀ ਅਸੀਂ ਇਹ ਨਿਸ਼ੇਤੀ ਹੌਸਲੇ ਨਹੀਂ ਹਾਰਦੇ ਲੜਾਂਗੇ ਤੇਰੇ ਨਾ ਆਈ ਆਫਤੇ ਨੀ ਅਸੀਂ ਇਹ ਨਿਸ਼ੇਤੀ ਹੌਸਲੇ ਨਹੀਂ ਹਾਰਦੇ ਆਹੜਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਚੱਲਣੇ ਆਹ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ ਆਹੜਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਚੱਲਣੇ ਆਹ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ ਓਏ ਇਹ ਨਿਸ਼ੇਤੀ ਨਹੀਂ ਪੰਜਾਬੀ ਕਦੇ ਡੋਲਦੇ ਆਏ ਨੀ ਛੇਤੀ ਨੀ ਪੰਜਾਬੀ ਕਦੇ ਡੋਲਦੇ ਇਹ ਆਏ ਮੋੜ ਤੋਂ مصیبتਾਂ ਵੰਗਾਰਦੇ ਲੜਾਂਗੇ ਤੇਰੇ ਨਾ ਆਈ ਆਫਤੇ ਨੀ ਅਸੀਂ ਇਹ ਨੀ ਛੇਤੀ ਹੌਸਲੇ ਨੀ ਹਾਰਦੇ ਲੜਾਂਗੇ ਤੇਰੇ ਨਾ ਆਈ ਆਫਤੇ ਨੀ ਅਸੀਂ ਇਹ ਨੀ ਛੇਤੀ ਹੌਸਲੇ ਨੀ ਹਾਰਦੇ